ਜਿਸ ਵੇਲੇ ਸਾਡਾ ਸ਼ਰਾਬ ਫੈਕਟਰੀ ਦਾ ਜੀਰੇ ਧਰਨਾ ਲੱਗਦਾ, ਪਹਿਲਾ ਹੀ ਦਿਨ ਸੀ ਤੇ ਸਾਨੂੰ ਲੱਗਦਾ ਸੀ ਵੀ ਧਰਨਾ ਪ੍ਰਸ਼ਾਸਨ ਸਾਡਾ ਪੈਰ ਸਾਡੇ ਉਖਾੜ ਦੂਗਾ। ਤੇ ਮੈਂ ਸਰਦਾਰ ਸੁਖਪਾਲ ਸਿੰਘ ਖਹਿਰਾ, ਕਿਉਂਕਿ ਅਸੀਂ ਮੱਤੇਵਾੜਾ ਜਿਹੜਾ ਜੰਗਲ ਆ ਉੱਥੋਂ ਦੋ ਤਿੰਨ ਦਿਨ ਪਹਿਲਾਂ ਇਕੱਠੇ ਹੀ ਉੱਥੋਂ ਆਏ ਸੀ, ਤੇ ਮੈਂ ਉਹਨਾਂ ਨੂੰ ਫੋਨ ਕਰਦਾ ਰਾਤ ਨੂੰ ਵੀ ਖਹਿਰਾ ਸਾਹਿਬ ਸਾਡਾ ਸਾਥ ਦਿਆ ਜੇ। ਤੇ ਅਗਲੇ ਦਿਨ ਹੀ ਸਾਡੇ ਤੇ ਇਹ ਮੁਸੀਬਤ ਬਣ ਗਈ ਵੀ ਪ੍ਰਸ਼ਾਸਨ ਥੋੜ੍ਹਾ ਜਿਹਾ ਸਖਤ ਹੋ ਗਿਆ। ਅਸੀਂ ਉਹ ਜੀਟੀ ਰੋਡ ਦੇ ਉੱਤੇ, ਮੈਂ ਧਰਨਾ ਲਾਉਣ ਦੇ ਵੈਸੇ ਹੱਕ 'ਚ ਨਹੀਂ ਸੀ, ਪਰ ਉੱਥੇ ਚਲੋ ਨੌਜਵਾਨਾਂ ਨੇ ਲਾ ਦਿੱਤਾ, ਇੱਕ ਅਸੀਂ ਪਾਸਾ ਰੋਕ ਲਿਆ, ਇੱਕ ਅਸੀਂ ਚੱਲਦਾ ਰਹਿਣ ਦਿੱਤਾ। ਤੇ ਉੱਥੇ ਪ੍ਰਸ਼ਾਸਨ ਦੀ ਥੋੜ੍ਹੀ ਜਿਹੀ ਸਖਤੀ ਵਧਣ ਲੱਗੀ ਤੇ ਮੈਂ ਖਹਿਰਾ ਸਾਹਿਬ ਨੂੰ ਉੱਥੋਂ ਹੀ ਫੋਨ ਕੀਤਾ ਤੇ ਕੁਦਰਤੀ ਖਹਿਰਾ ਸਾਹਿਬ ਸ਼ਾਹਕੋਟ ਸਨ, ਤੇ ਮੈਨੂੰ ਉਹਨਾਂ ਨੇ ਕਿਹਾ ਵੀ ਸਤਪਾਲ, ਸ਼ਾਹਕੋਟ ਤੋਂ ਜੀਰੇ ਦਾ ਕਿੰਨਾ ਸਫ਼ਰ ਹੈ, ਓਨਾ ਟਾਈਮ ਵੇਟ ਕਰ ਲਓ, ਬਸ ਮੈਂ ਤੁਹਾਡੇ ਕੋਲੇ ਪਹੁੰਚ ਗਿਆ। ਤੇ ਉਹਨਾਂ ਨੇ ਵਿਚਾਰਿਆਂ ਨੇ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਉਹ ਸਾਡੇ ਕੋਲੇ ਪਹੁੰਚੇ, ਔਰ ਅੱਤ ਦੀ ਗਰਮੀ ਦੇ ਵਿੱਚ ਉਹ ਇਨਸਾਨ ਸਾਡੇ ਨਾਲ ਭੁੰਜੇ ਸੜਕ ਤੇ ਆ ਕੇ ਬੈਠਾ ਤੇ ਸਾਡੇ ਧਰਨਾ ਜਿਹੜਾ ਸਾਡਾ ਬਚਿਆ, ਔਰ ਉੱਥੇ ਬੋਲ ਕੇ ਵੀ ਉਹ ਗਏ ਸਟੇਜ ਤੇ, ਮੇਰਾ ਜ਼ਿਕਰ ਵੀ ਕਰਕੇ ਗਏ। ਚਲੋ ਉਸ ਤੋਂ।